ਜਿਸ ਕਿਸਮ ਦਾ ਅਟੈਕ ਸਟੇਟ ਨੇ ਅੰਮ੍ਰਿਤਪਾਲ ਸਿੰਘ ਤੇ ਕੀਤਾ ਜਾਂ ਉਹਦੇ ਸਾਥੀਆਂ ਤੇ, ਅੱਜ ਦੀ ਡੇਟ ਦੇ ਵਿੱਚ ਉਹ ਸਭ ਤੋਂ ਖਤਰਨਾਕ ਉਹਨੂੰ ਸਟੇਟ ਗਿਣ ਰਹੀ ਹੈ। ਇਸੇ ਕਰਕੇ ਉਹ ਨਹੀਂ ਚਾਹੁਣਗੇ ਵੀ ਉਹ ਬਾਹਰ ਆਵੇ। ਬਾਹਰ ਆਉਣ ਤੋਂ ਭੈ ਆਉਂਦਾ ਉਹਨਾਂ ਨੂੰ, ਕਿਉਂਕਿ ਕਾਰਨ ਇਹ ਹੈ ਕਿ ਉਸ ਦੇ ਵਿੱਚ ਇੱਕ ਇਹੋ ਜਿਹਾ ਪੋਟੈਂਸ਼ੀਅਲ ਹੈ, ਕੌਮ ਦੇ ਵਿੱਚ ਰੋਹ ਹੈ, ਸਿੱਖ ਪੰਥ ਦੇ ਅੰਦਰ ਆਜ਼ਾਦੀ ਦੀ ਤੜਪ ਵੀ ਹੈ। ਉਹਨਾਂ ਨੂੰ ਚਿਹਰਾ ਤੇ ਆਵਾਜ਼ ਚਾਹੀਦੀ ਹੈ ਤੇ ਉਹਨਾਂ ਨੂੰ ਲੱਗਿਆ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਸ ਚਿਹਰੇ ਚੋਂ ਤੇ ਉਸ ਆਵਾਜ਼ ਚੋਂ ਆਪਦਾ ਕੋਈ ਭਵਿੱਖ ਨਜ਼ਰ ਆਇਆ। ਇਹਦੇ ਹੁਣ ਬਾਕੀ ਪੱਖਾਂ ਬਾਰੇ ਕਿਸੇ ਦੇ ਅੱਡ ਅੱਡ ਵਿਚਾਰ ਹੋ ਸਕਦੇ ਨੇ, ਇਹ ਤਾਂ ਇੱਕ ਤੱਥ ਹੈ ਨਾ। ਨਹੀਂ, ਭਾਰਤੀ ਹਕੂਮਤ ਨੂੰ ਇੰਨਾ ਭੈ ਉਹ ਤੋਂ ਹੀ ਕਿਉਂ ਆ ਰਿਹਾ? ਹੋਰ ਕਿੰਨੇ ਬੰਦੇ ਸਾਡੇ ਵਰਗੇ ਬੋਲ ਵੀ ਰਹੇ ਨੇ, ਵਿਚਰ ਵੀ ਰਹੇ ਨੇ। ਸੋ ਉਹ ਉਹ ਐਵੇਂ ਨਹੀਂ ਮਤਲਬ। ਸੋ ਇਸ ਗੱਲ ਤੋਂ ਪਤਾ ਲੱਗਦਾ ਕਿ ਉਸ ਨੂੰ ਉਹ ਕਿਸੇ ਵੀ ਕੀਮਤ ਤੇ ਨਹੀਂ ਛੱਡਣਾ ਚਾਹੁੰਦੇ।